ਅੱਜ ਗੁਰਦਾਸਪੁਰ ਦੇ ਵਿੱਚ ਪ੍ਰੈਸ ਐਸੋਸੀਏਸ਼ਨ ਪੰਜਾਬ ਰਜਿਸਟਰ ਪੰਜਾਬ ਦੀ ਅਹੁਦੇਦਾਰਾਂ ਦੀ ਅਹਿਮ ਬੈਠਕ ਪੰਜਾਬ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਚੇਅਰਮੈਨ ਦੀਪਕ ਸੈਣੀ ਦੀ ਅਗਵਾਈ ਤੇ ਹਿੱਟ ਕੀਤੀ ਗਈ ਜਿਸ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ, ਦਿਨਾਨਗਰ, ਤਾਰੀਵਾਲ, ਟੇਰਾਪਾਪਾ ਨਾਨਕ, ਫਤਿਹਗੜ ਚੂੜੀਆਂ ਤੇ ਮੁਕੇਰੀਆਂ, ਹੁਸ਼ਿਆਰਪੁਰ ਤੋਂ ਅਹੁਦੇਦਾਰ ਸ਼ਾਮਿਲ ਹੋਏ ਜਿਸ ਦੇ ਵਿੱਚ ਸਰਵਸੰਮਤੀ ਦੇ ਨਾਲ ਮਤਾ ਪੇਸ਼ ਕਰਕੇ ਅਹਿਮ ਫੈਸਲੇ ਲੈ ਕੇ ਜਿਸ ਦੇ ਵਿੱਚ ਗੁਰਦਾਸਪੁਰ ਯੂਨਿਟ ਦਾ ਸਰਪ ਸੰਮਤੀ ਦੇ ਨਾਲ ਵਿਸਥਾਰ ਕਰਦੇ ਹਾਂ ਹੋਇਆ ਤਰਮਿੰਦਰ ਸਿੰਘ ਬਾਟਚੀ ਨੂੰ ਵਾਸਤੇ ਪੰਜਾਬ ਮੁਖ ਸਲਾਹਕਾਰ ਅਤੇ ਜ਼ਿਲ੍ਹਾ ਗੁਰਦਾਸਪੁਰ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਸੋ ਇਸੇ ਦੌਰਾਨ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਜਾਣਕਾਰੀ ਇਸ ਨੂੰ ਲੈ ਕੇ ਵੀ ਸਾਂਝੀ ਕੀਤੀ ਗਈ ਜੀ ਅੱਜ ਬੜੀ ਖੁਸ਼ੀ ਨਾਲ ਇਹ ਦੱਸਣਾ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹਾਂ ਕਿ ਸਪ ਐਸੋਸੀਏਸ਼ਨ ਪੰਜਾਬ ਰਜਿਸਟਰ ਦੀ ਅੱਜ ਬੋਡੀ ਦੀ ਜਿਹੜੀ ਗੁਰਦਾਸਪੁਰ ਦੇ ਵਿੱਚ ਮੀਟਿੰਗ ਹੋਈ ਆ ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਡੇਰਾ ਬਾਬਾ ਨਾਨਕ ਦੇ ਕੁਝ ਸਾਡੇ ਸਾਥੀ ਫਤਿਹਗੜ ਚੋੜੀਆਂ ਤੋਂ ਕੁਝ ਦਿਨਾ ਨਗਰ ਤੋਂ ਕੁਝ ਧਾਰੀਵਾਲ ਤੋਂ ਲੋਕਲ ਲੈਵਲ ਦੀ ਆਪਾਂ ਅੱਜ ਮੀਟਿੰਗ ਕੀਤੀ ਹੈ ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆਪਾਂ ਟੀਮ ਦਾ ਜਿਹੜਾ ਆ ਵਿਸਤਾਰ ਕੀਤਾ ਆ ਜਿਸ ਵਿੱਚ ਸਰਦਾਰ ਧਰਮਿੰਦਰ ਸਿੰਘ ਬਾੜ ਜੀ ਨੂੰ ਅਸੀਂ ਸ਼ਰਮ ਸੰਤੀ ਨਾਲ ਪੰਜਾਬ ਦਾ ਮੁੱਖ ਸਲਾਹਕਾਰ ਅਤੇ ਜ਼ਿਲ੍ਹਾ ਗੁਰਦਾਸਪੁਰ ਦਾ ਚੇਅਰਮੈਨ ਨਿਯੁਕਤ ਕੀਤਾ ਆ ਇਹ ਵਿਦਾਈ ਦੇ ਪਾਤਰ ਆ ਇਸ ਤੋਂ ਬਾਅਦ ਅਸੀਂ ਰੋਹਿਤ ਮਹਾਜਨ ਜੀ ਨੂੰ ਜ਼ਿਲ੍ਹਾ ਪ੍ਰਧਾਨ ਦੇ ਅਹੁਦੇ ਵਜੋਂ ਜਿਹੜਾ ਆ ਜ਼ਿੰਮੇਵਾਰੀ ਦਿੱਤੀ ਆ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿੰਮੇਵਾਰੀ ਹੁਣ ਰੋਹਿਤ ਮਹਾਜਨ ਜੀ ਜਿਹੜੇ ਆ ਪ੍ਰੈਸ ਐਸੋਸੀਏਸ਼ਨ ਪੰਜਾਬ ਨੂੰ ਅੱਗੇ ਲੈ ਕੇ ਜਾਣਗੇ ਉਸ ਤੋਂ ਬਾਅਦ ਨਿਕਲ ਕੁਮਾਰ ਜੀ ਨੂੰ ਅਸੀਂ ਵਾਈਸ ਪ੍ਰਧਾਨ ਵਜੋਂ ਜਿਹੜਾ ਆ ਉਹਦਾ ਜਿਹੜਾ ਦਿੱਤਾ ਆ ਔਰ ਨਿਕਲ ਜੀ ਜਿਹੜੇ ਆ ਇਹ ਪੂਰੀ ਟੀਮ ਨੂੰ ਅੱਗੇ ਲੈ ਕੇ ਜਾਣਗੇ ਇਸੇ ਪ੍ਰਕਾਰ ਹੀ ਮੋਹਿਤ ਜੀ ਨੂੰ ਮੋਹਿਤ ਕੁਮਾਰ ਸਾਡੇ ਨਾਲ ਇਹਨਾਂ ਨੂੰ ਜਰਨਲ ਸੈਕਟਰੀ ਗੁਰਦਾਸਪੁਰ ਦੇ ਅਹੁਦੇ 'ਵਜੋਂ ਨਿਵਾਜਿਆ ਆ ਸੰਦੀਪ ਕੁਮਾਰ ਨੂੰ ਸੈਕਟਰੀ ਗੁਰਦਾਸਪੁਰ ਦੇ ਅਹੁਦੇ 'ਵਜੋਂ ਨਿਵਾਜਿਆ ਆ ਔਰ ਰਾਹੁਲ ਸੱਬਰਵਾਲ ਨੂੰ ਸੈਕਟਰੀ ਅਤੇ ਕੈਸ਼ੀਅਰ ਜਿਹੜਾ ਆ ਨਿਯੁਕਤ ਕੀਤਾ ਆ ਇਸੇ ਪ੍ਰਕਾਰ ਹੀ ਸਾਡੇ ਕੋਲ ਅਜੇ ਅਹੁਦੇ ਜਿਹੜੇ ਆ ਗੁਰਦਾਸਪੁਰ ਦੇ ਵਿੱਚ ਜਿਹੜੇ ਆ ਜ਼ਿਲ੍ਹਾ ਜਿਹੜਾ ਉਹ ਉਪ ਚੇਅਰਮੈਨ ਜਿਹੜਾ ਆ ਉਹ ਖਾਲੀ ਆ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਆ ਹੁਣ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਇਹ ਇਸ ਟੀਮ ਦਾ ਜਿਹੜਾ ਵਿਸਥਾਰਕਰਨ ਜਿਹਦੇ ਵਿੱਚ ਜਿਲ੍ਹਾ ਗੁਰਦਾਸਪੁਰ ਦੀ ਜਿਹੜੀ ਪ੍ਰੈਸ ਹੈ ਨੂੰ ਅੱਗੇ ਲੈ ਕੇ ਜਾਣ ਪਰ ਉੱਥੇ ਮੈਂ ਵੀ ਦੱਸਣਾ ਚਾਹੁੰਦਾ ਆ ਉਹਨੇ ਸ਼ਹੀਦੇ ਆਜਮ ਭਗਤ ਸਿੰਘ ਜੀ ਦੀ ਪਰਿਵਾਰ ਭੈਣ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਜੀ ਦੀ ਭਤੀਜੀ ਜਸਮੀਤ ਕੌਰ ਦੀ ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਆ ਉਹਨਾਂ ਨੇ ਵੀ ਬੜੀ ਖੁਸ਼ੀ ਪ੍ਰਗਟਾਈ ਆ ਔਰ ਸਾਰੀ ਟੀਮ ਨੂੰ ਉਹਨਾਂ ਨੇ ਵਧਾਈ ਦਿੱਤੀ ਆ ਪ੍ਰਧਾਨ ਗੋਰਾ ਸੰਧੂ ਗੋਵਿੰਦ ਸਿੰਘ ਗੋਰਾ ਸੰਧੂ ਨਾਲ ਸਾਡੀ ਜਿਹੜੀ ਗੱਲ ਹੋਈ ਆ ਉਹਨਾਂ ਨੇ ਜਿਹੜੀ ਆ ਵਧਾਈ ਦਿੱਤੀ ਔਰ ਪੰਜਾਬ ਦੀ ਸਾਰੀ ਬੋਡੀ ਜਿਹੜੀ ਮੇਰੇ ਨਾਲ ਪੰਜਾਬ ਦੇ ਵਿੱਚ ਜਿਹੜਾ ਕੰਮ ਕਰਦੀਆਂ ਨਾਲ ਗੱਲ ਹੋਈ ਹੈ ਸਾਰਿਆਂ ਨੇ ਵਧਾਈ ਦਿੱਤੀ ਆ ਔਰ ਮੈਂ ਆਸ ਕਰਦਾ ਆ ਬਾਦ ਸਾਹਿਬ ਅਤੇ ਪ੍ਰਧਾਨ ਸਾਹਿਬ ਰੋਹਿਤ ਜੀ ਜਿਹੜੇ ਆ ਇਸ ਟੀਮ ਨੂੰ ਅੱਗੇ ਵਿਸਥਾਰ ਕਰਨਗੇ ਔਰ ਸਾਰਾ ਅੱਜ ਤੋਂ ਬਾਅਦ ਸਾਰਾ ਭਾਰ ਮੈਂ ਰੋਹਿਤ ਜੀ ਅਤੇ ਬਾਦ ਸਾਹਿਬ ਨੂੰ ਦਿਨਾ ਆ ਗੁਰਦਾਰਸਪੁਰ ਦੀ ਟੀਮ ਨੂੰ ਅੱਗੇ ਲੈ ਕੇ ਜਾਣ ਉਸ ਤੋਂ ਪਹਿਲਾਂ ਪ੍ਰਿੰਸਪਾ ਜੀ ਮੇਰੇ ਨਾਲ ਪ੍ਰਿੰਸ ਜਿਹੜੇ ਆ ਪ੍ਰਿੰਸ ਅਨੰਦ ਜੀ ਦਿਨਾਨਗਰ ਤੋਂ ਦਮਨ ਜੀ ਬਟਾਲੇ ਤੋਂ ਔਰ ਆਸ਼ਕਰਾਜ ਮਾਲਾ ਜੀ ਦੇਰਾ ਬਾਬਾ ਨਾਨਕ ਤੋਂ ਬਹੁਤ ਸਾਰੀ ਜ਼ਿੰਮੇਵਾਰੀਆਂ ਨਿਭਾਉਂਦੇ ਪਏ ਆ ਨਿਭਾ ਰਹੇ ਆ ਮੈਂ ਇਹਨਾਂ ਨੂੰ ਵੀ ਵਧਾਈ ਦਿੰਨਾ ਆ ਕਿ ਬਹੁਤ ਸਾਰੇ ਧਾਰੀਵਾਲ ਤੋਂ ਸਾਡੇ ਇੰਦਰਜੀਤ ਜੀ ਉਹ ਵੀ ਜਿਹੜੀ ਆ ਇਸ ਜ਼ਿੰਮੇਵਾਰੀ ਨੂੰ ਨਿਭਾ ਰਹੇ ਆ ਛਾਰਪੁਰ ਤੋਂ ਕੁਲਵਿੰਦਰ ਹੈਪੀ ਜੀ ਜੋ ਪੰਜਾਬ ਦੇ ਅਹੁਦੇ ਦੇ ਉੱਪਰ ਆ ਦੀਪਕ ਅਗਨੀ ਹੋਤਰੀ ਜੀ ਛਾਰਪੁਰ ਤੋਂ ਔਰ ਬਹੁਤ ਸਾਰੇ ਅਹੁਦੇ ਜਿੰਨਾਂ ਮੈਂ ਨਾਂ ਵੀ ਲੈ ਸਕਦਾ ਬਹੁਤ ਲੰਬਾ ਹੋ ਜਾਏਗਾ ਜਿਹੜੇ ਇਸ ਅਹੁਦੇ ਨੂੰ ਲਗਾਤਾਰ ਲੈ ਕੇ ਵਿਸਥਾਰ ਨਾਲ ਚੱਲ ਰਹੇ ਆ ਤਾਂ ਮੈਂ ਬਾਖ ਜੀ ਨੂੰ ਕਵਾਂਗਾ ਕਿ ਜਿਹੜੀ ਜ਼ਿੰਮੇਵਾਰੀ ਮਿਲੀ ਆ ਇਹਨੂੰ ਤਨਦੇਈ ਨਾਲ ਨਿਭਾ ਕੇ ਇਹਨੂੰ ਇਸ ਤਰ੍ਹਾਂ ਹੀ ਅੱਗੇ ਲੈਣਾ ਲੈ ਕੇ ਚੱਲਣ ਹ ਅੱਜ ਅੋਰ ਐਸੋਸੀਏਸ਼ਨ ਨਾਲ ਪੰਜਾਬ ਦੇ ਪਰਿਵਾਰ ਨਾਲ ਜੁੜਿਆ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ ਚੰਗੀ ਜਮਾਤ ਦੇ ਨਾਲ ਜੁੜੇ ਤੇ ਪਰਿਵਾਰ ਵਿੱਚ ਵਾਧਾ ਹੋਇਆ ਤੇ ਕੋਸ਼ਿਸ਼ ਹੋਵੇਗੀ ਕਿ ਇਸ ਨੂੰ ਅਸੀਂ ਹੋਰ ਅੱਗੇ ਲੈ ਕੇ ਚੱਲੀਏ ਪਹਿਲਾਂ ਵੀ ਇਹਨਾਂ ਵੱਲੋਂ ਅਜਿਹੇ ਵਧੀਆ ਕੰਮ ਕੀਤੇ ਗਏ ਨੇ ਜੋ ਕਿ ਇੱਕ ਛਲਾਗਾ ਯੋਗ ਸੀਗੇ ਤੇ ਹੁਣ ਅੱਜ ਸ਼ਹੀਦ ਭਗਤ ਸਿੰਘ ਜੀ ਦੀ ਪਤਨੀ ਜੀ ਪੈਂਦੀ ਜਸਮੀਤ ਕੌਰ ਨਾਲ ਵੀ ਗੱਲ ਹੋਈ ਆ ਤੇ ਸਾਨੂੰ ਬੜੀ ਖੁਸ਼ੀ ਮਹਿਸੂਸ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਇੱਕ ਅਜਿਹੇ ਅਜਿਹੇ ਸ਼ਹੀਦ ਦੇ ਪਰਿਵਾਰ ਨਾਲ ਜੁੜੇ ਆ ਜਿਨ੍ਹਾਂ ਨੇ ਕਿ ਦੇਸ਼ ਦੀ ਇਹ ਆਜ਼ਾਦੀ ਲਈ ਵੱਡੀ ਕੁਰਬਾਨੀ ਕੀਤੀ ਸੀ ਤੇ ਸਾਨੂੰ ਆਸ਼ ਕਰਦੇ ਆ ਕਿ ਇਹ ਜਿੰਨੇ ਵੀ ਇਹ ਪਰਿਵਾਰ ਦੇ ਮੈਂਬਰ ਆ ਇਨ ਸਾਨੂੰ ਪੂਰਨ ਸਹਿਯੋਗ ਦੇਣਗੇ ਜਿਸ ਤਰ੍ਹਾਂ ਪਹਿਲਾਂ ਸਾਥੀਆਂ ਨੇ ਸਹਿਯੋਗ ਦੇਣ ਦੇ ਰਹੇ ਤੇ ਇਹ ਇਸ ਨੂੰ ਅਸੀਂ ਮਜ਼ਬੂਤ ਕਰਨ ਲਈ ਪੂਰੀ ਦਿਨ ਰਾਤ ਮਿਹਨਤ ਕਰਾਂਗੇ ਤੇ ਜਿਸ ਵੀ ਸਾਥੀ ਨੂੰ ਕਿਸੇ ਵਲੇ ਵੀ ਮੁਸ਼ਕਲ ਆਉਂਦੀ ਆ ਤੇ ਸਾਰੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਉਸਦੀ ਮਦਦ ਤੇ ਅੱਗੇ ਆਉਣਗੇ ਤੇ ਜਿਹੜੀਆਂ ਸਮੱਸਿਆਵਾਂ ਨੇ ਪੱਤਰਕਾਰ ਭਾਈਚਾਰੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਵੀ ਆ ਤੇ ਉਹਨਾਂ ਨੂੰ ਹੱਲ ਕਰਨ ਦੀ ਜਾਂ ਉਹਨਾਂ ਸਮੱਸਿਆਵਾਂ ਨੂੰ ਜਾਂ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਉਹਨਾਂ ਨੂੰ ਜਿਹੜੀਆਂ ਆਪਾਂ ਹੱਲ ਕੀ ਜਿਹੜੀਆਂ ਦਰਵੇਸ਼ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਹੱਲ ਜਾ ਉਹਨਾਂ ਨੂੰ ਸਿਰੇ ਚੜਨ ਲਈ ਅਸੀਂ ਇੱਕ ਜੁਟ ਹੋ ਕੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਕੰਮ ਕਰਾਂਗੇ ਧੰਨਵਾਦ ਹਾਂਜੀ ਪ੍ਰਧਾਨ ਜੀ ਦਾ ਜਾਇ ਉਹ ਤਾਂ ਮਿਲਿਆ ਤਾਂ ਪ੍ਰਧਾਨ ਜੀ ਕੀ ਕਹਿਣਾ ਸਭ ਤੋਂ ਪਹਿਲੇ ਤੇ ਪ੍ਰੈਸ ਐਸੋਸੀਏਸ਼ਨ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹ ਮਾਨ ਬਖਸ਼ਿਆ ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਸਾਥੀ ਇਸ ਵਕਤ ਸਾਡੇ ਨਾਲ ਇੱਥੇ ਉਪਸਥਿਤ ਨੇ ਔਰ ਜਿਹੜੇ ਅੱਜ ਗੈਰ ਹਾਜ਼ਰ ਹਿਤ ਵੀ ਜਿਹੜੇ ਰੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਔਰ ਖਾਸ ਤੌਰ ਤੇ ਸਭ ਤੋਂ ਜ਼ਿਆਦਾ ਜਿਹੜਾ ਧੰਨਵਾਦ ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਭਤੀਜੀ ਸਕੈਂਜੀ ਜਸਮੀਤ ਕੌਰ ਜੀ ਦਾ ਜਿਨ੍ਹਾਂ ਨੇ ਖਾਸ ਤੌਰ ਤੇ ਫੋਨ ਦੇ ਜ਼ਰੀਏ ਹੀ ਜਿਹੜਾ ਆਸ਼ੀਰਵਾਦ ਉਹਨਾਂ ਕੋਲੋਂ ਲਿਆ ਔਰ ਬੜੀ ਇਹ ਖੁਸ਼ੀ ਦੀ ਵੀ ਗੱਲ ਹੈ ਕਿ ਇਹ ਇਸ ਐਸੋਸੀਏਸ਼ਨ ਨਾਲ ਜੁੜ ਕੇ ਜਿਹੜਾ ਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਅਸੀਂ ਅਕਸਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਉਜਾਗਰ ਕਰਦੇ ਹਾਂ ਸਾਰੇ ਜਿਹੜੇ ਸਾਡੇ ਪ੍ਰੈਸ ਦੇ ਸਾਥੀ ਨੇ ਅ ਡਿਜੀਟਲ ਮੀਡੀਆ ਵੈਬ ਮੀਡੀਆ ਜਾਂ ਇਸ ਤੋਂ ਇਲਾਵਾ ਹੋਰ ਸਾਡੇ ਜਿਹੜੇ ਜਿੰਨੇ ਵੀ ਸਾਥੀ ਨੇ ਯੂਨੀਅਨ ਦਾ ਗਠਨ ਜਿਹੜਾ ਸੀਗਾ ਬੜੇ ਸਮੇਂ ਤੋਂ ਵਿਸਥਾਰ ਜਿਹੜਾ ਇਸ ਦਾ ਹੋਇਆ ਜਿਹੜਾ ਬੋਡੀ ਦਾ ਕੀਤਾ ਗਿਆ ਸੋ ਅਸੀਂ ਇਹੀ ਉਮੀਦ ਹੈ ਸਾਨੂੰ ਵੀ ਕਿ ਉਹਨਾਂ ਦਾ ਵੀ ਅਸ਼ੀਰਵਾਦ ਜਿਹੜਾ ਬਣਿਆ ਰਹੇਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜੜੀਆਂ ਸਮੱਸਿਆਵਾਂ ਲੋਕਾਂ ਦੀਆਂ ਨੇ ਜਾਂ ਫਿਰ ਸਾਡੇ ਜਿਹੜੇ ਪ੍ਰੈਸ ਦੇ ਸਾਥੀ ਨੇ ਉਹਨਾਂ ਦੀਆਂ ਕੋਈ ਸਮੱਸਿਆਵਾਂ ਨੇ ਪ੍ਰਸ਼ਾਸਨ ਤੱਕ ਉਹਨਾਂ ਨੂੰ ਲੈ ਕੇ ਜਾਈਏ ਉਹਨਾਂ ਦਾ ਹੱਲ ਜਿਹੜਾ ਉਹ ਕਰਵਾਈਏ ਔਰ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਜਿਹੜੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਸੇਵਾ ਦਾ ਜੋ ਵੀ ਮੌਕਾ ਮਿਲੇਗਾ ਅਗਰ ਕਿਸੇ ਦੀ ਕੋਈ ਸਮੱਸਿਆ ਹੈ ਉਸ ਨੂੰ ਲੈ ਕੇ ਉਹ ਵੀ ਅਸੀਂ ਪੂਰਾ ਆਪਣੀ ਟੀਮ ਦੇ ਨਾਲ ਇਸ ਦਾ ਜਿਹੜਾ ਸਿਰਫ ਇਹ ਸਾਡੀ ਟੀਮ ਹੀ ਨਹੀਂ ਬਲਕਿ ਜਿੰਨੇ ਵੀ ਸਾਡੇ ਮੀਡੀਆ ਦੇ ਪ੍ਰੈਸ ਦੇ ਸਾਥੀ ਨੇ ਜੇ ਕਿਸੇ ਨੂੰ ਵੀ ਕੋਈ ਸਮੱਸਿਆ ਆਂਦੀ ਹੈ ਉਹਨਾਂ ਦੇ ਨਾਲ ਅਸੀਂ ਹਰਦਮ ਖੜੇ ਰਵਾਂਗੇ ਔਰ ਉਹਨਾਂ ਦਾ ਸਾਥ ਜਿਹੜਾ ਬਕੂਬੀ ਦੇਵਾਂਗੇ ਬਹੁਤ ਬਹੁਤ ਧੰਨਵਾਦ